Khabar ਸੰਗਰੂਰ ਦੇ ਸਾਰੋਂ ਪਿੰਡ ਤੋਂ ਹੈ, ਜਿੱਥੇ ਕਿ ਪਿੰਡ ਵਾਲੇ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਬੇਹੱਦ ਪਰੇਸ਼ਾਨ ਹਨ। ਪਿੰਡ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਦਸ ਬਾਰਾਂ ਦਿਨਾਂ ਤੋਂ ਪਿੰਡ ਵਿੱਚ ਪਾਣੀ ਦੀ ਮੋਟਰ ਖਰਾਬ ਹੋ ਚੁੱਕੀ ਹੈ, ਜਿਸ ਕਾਰਨ ਉਹਨਾਂ ਦੇ ਘਰਾਂ ਵਿੱਚ ਪਾਣੀ ਦੀ ਸਪਲਾਈ ਨਹੀਂ ਆ ਰਹੀ ਅਤੇ ਗਰਮੀ ਦੇ ਚੱਲਦੇ ਪਾਣੀ ਦੀ ਮੰਗ ਬੇਹੱਦ ਵੱਧ ਚੁੱਕੀ ਹੈ, ਜਿਸ ਕਾਰਨ ਉਹਨਾਂ ਨੂੰ ਮਜਬੂਰਨ ਕਤਾਰਾਂ ਵਿੱਚ ਲੱਗ ਕੇ ਟੈਂਕਰਾਂ ਰਾਹੀਂ ਆਇਆ ਗਿਆ ਪਾਣੀ ਹੀ ਲੈਣਾ ਪੈ ਰਿਹਾ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪਿਛਲੇ ਦਸ ਬਾਰਾਂ ਦਿਨ ਤੋਂ ਅਜਿਹਾ ਚੱਲ ਰਿਹਾ ਹੈ, ਟੈਂਕਰਾਂ ਰਾਹੀਂ ਪਾਣੀ ਦੀ ਸਪਲਾਈ ਕੀਤੀ ਜਾ ਰਹੀ ਹੈ। ਉਧਰ ਪਿੰਡ ਦੇ ਸਰਪੰਚ ਦੇ ਪਤੀ ਦਾ ਕਹਿਣਾ ਹੈ ਕਿ ਪਿੰਡ ਵਿੱਚ ਜੋ ਪਾਣੀ ਦਾ ਬੋਰ ਸੀ ਉਹ ਬੇਹੱਦ ਪੁਰਾਣਾ ਸੀ, ਉਸ ਵਿੱਚ ਮਿੱਟੀ ਆਉਣ ਕਾਰਨ ਬੋਰ ਟੁੱਟ ਚੁੱਕਾ ਹੈ, ਜਿਸ ਦੇ ਚੱਲਦੇ ਉਹਨਾਂ ਨੇ ਸੰਬੰਧਿਤ ਮਹਿਕਮੇ ਨੂੰ ਇਸ ਬਾਰੇ ਲਿਖਿਆ ਹੈ ਅਤੇ ਪਿੰਡ ਵਿੱਚ ਆਰਜੀ ਤੌਰ ਤੇ ਬੋਰ ਕਰਵਾਉਣ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਸ਼ੁੱਧ ਪਾਣੀ ਲਈ ਜੋ ਪੈਸਾ ਆਉਂਦਾ ਉਸ ਸਕੀਮ ਦੇ ਤਹਿਤ ਇਹ ਬੋਰ ਕਰਵਾਇਆ ਜਾ ਰਿਹਾ ਹੈ ਅਤੇ ਇਹ ਬੋਰ ਇੱਕ ਹਫ਼ਤੇ ਵਿੱਚ ਲੱਗ ਜਾਵੇਗਾ ਅਤੇ ਇੱਕ ਹਫ਼ਤੇ ਬਾਅਦ ਪਾਣੀ ਦੀ ਸਪਲਾਈ ਬਹਾਲ ਹੋ ਜਾਵੇਗੀ। ਉਧਰ ਵਿਭਾਗ ਦੇ ਐਸਡੀਓ ਦਾ ਕਹਿਣਾ ਹੈ ਕਿ ਇਸ ਪਿੰਡ ਦੀ ਸਮੱਸਿਆ ਉਹਨਾਂ ਦੇ ਧਿਆਨ ਵਿੱਚ ਹੈ ਅਤੇ ਉਹ ਐਸਟੀਮੇਟ ਬਣਾ ਕੇ ਵਿਭਾਗ ਨੂੰ ਭੇਜ ਰਹੇ ਹਨ ਅਤੇ ਜਦੋਂ ਇਹ ਐਸਟੀਮੇਟ ਪਾਸ ਹੋ ਜਾਂਦਾ ਹੈ ਤਾਂ ਪਿੰਡ ਵਿੱਚ ਨਵਾਂ ਬੋਰ ਲਗਾ ਦਿੱਤਾ ਜਾਵੇਗਾ, ਜਦਕਿ ਆਰਜੀ ਤੌਰ ਤੇ ਪਿੰਡ ਆਪਣੇ ਪੱਧਰ ਤੇ ਇੱਕ ਬੋਰ ਲਗਾ ਰਿਹਾ ਹੈ ਤਾਂ ਜੋ ਕਿ ਲੋਕਾਂ ਨੂੰ ਪਾਣੀ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
ਨਾ ਸਾਡੇ ਵੀਰੇ ਜਿਹੜਾ ਬੋਰ ਸੀਗਾ ਪ- ਪਹਿਲਾਂ ਲੱਗਿਆ ਹੋਇਆ ਸੀ, ਕਾਫੀ ਸਾਲ ਪੁਰਾਣਾ ਲੱਗਿਆ ਹੋਇਆ ਹੈਗਾ, ਉਹ ਕਿਸੇ ਕਾਰਨ ਨਾ ਵਿਚਾਲੋਂ ਟੁੱਟ ਗਿਆ ਜੀ। ਟੁੱਟਣ ਕਾਰਨ ਸਾਨੂੰ ਸਮੱਸਿਆ ਆਈ, ਅਸੀਂ ਮਹਿਕਮੇ ਲਈ ਵੀ ਗਏ ਵਾਟਰ ਬਕਸ ਦੇ ਕੋਲ ਵੀ ਇਹ ਜਿਹੜਾ ਬੋਰ ਆ ਵੀ ਇਹ ਤੁਸੀਂ ਲਵਾਓ ਜੀ। ਉਹਨਾਂ ਨੇ ਸਾਨੂੰ ਕਾਫੀ ਦਿਨ ਕੋਈ ਰਾਹ ਨਹੀਂ ਦਿੱਤਾ ਹੈਗਾ। ਹੁਣ ਸਾਡੇ ਕੋਲ ਇੱਕ ਪੰਦਰ੍ਹਵੇਂ ਵਿੱਤ ਦੇ ਵਿੱਚ ਸੈਂਟਰ ਗੌਰਮੈਂਟ ਦੀ ਆਉਂਦੀ ਹੁੰਦੀ ਹੈ, ਸ਼ੁੱਧ ਪਾਣੀ ਵਾਸਤੇ ਕੋਈ ਪੈਸਾ ਆਉਂਦਾ ਹੁੰਦਾ ਜੀ, ਉਹਦੇ ਵਿੱਚੋਂ ਅਸੀਂ ਹੁਣ ਆਪਦਾ ਪਰਸਨਲ ਹੀ ਇੱਕ ਉਹ ਪੰਚਾਇਤ ਵੱਲੋਂ ਇੱਕ ਉੱਥੇ ਬੋਰ ਲਾ ਰਹੇ ਜੀ। ਲੋਕ ਬੜੇ ਤੰਗ ਪਰੇਸ਼ਾਨ ਨੇਗੇ। ਅਸੀਂ ਦੇਖੋ ਨਗਰ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ ਵੀ ਨਗਰ ਇੰਨੇ ਦਿਨ ਖੜ੍ਹ ਰਿਹਾ ਸਾਡੇ ਨਾਲ ਅਤੇ ਅਸੀਂ ਨਗਰ ਦੇ ਨਾਲ ਆਂਗੇ। ਅਸੀਂ ਜਲਦੀ ਤੋਂ ਜਲਦੀ ਜਿਹੜਾ ਉਹ ਬੋਰ ਹੈਗਾ ਉਹ ਬੋਰ ਲਾਉਣ ਦੀ ਕੋਸ਼ਿਸ਼ ਕਰ ਰਹੇ ਵੀ ਅੱਜ ਸਾਡਾ ਜਿਹੜਾ ਸਮਾਨ ਆ ਟਰਾਲੀਆਂ ਦਾ ਉਹ ਅੱਜ ਲੈਣ ਚਲੇ ਗਏ ਜੀ। ਜੇ ਕੋ- ਵੀ ਕੋਈ ਵੀ ਬੰਦਾ ਕੋਈ ਐਂ ਨਾ ਵੀ ਕੋਈ ਭੜਕਾਊ ਭਾਸ਼ਣ ਦੇ ਵਿੱਚ ਕੁਛ ਕੁ ਬੰਦੇ ਸਾਡੇ ਹੈਗੇ ਨੇ ਜਿਹੜੇ ਭੜਕਾਊ ਭਾਸ਼ਣ ਕਰਦੇ ਨੇਗੇ, ਤੇ ਬਸ ਇੰਨੀ ਇੱਕ ਬੇਨਤੀ ਕਰਦੇ ਜੀ ਅਸੀਂ ਵੀ ਸਾਡਾ ਜਿਹੜਾ ਤੁਹਾਡਾ ਪ੍ਰੋਸੀਜਰ ਹੈ ਜੀ ਵੀ ਇਹ ਕਾਫੀ ਲੰਬਾ ਹੈਗਾ, ਇਹਨੂੰ ਘੱਟੋ ਘੱਟ ਸਾਲ ਲੱਗੂਗਾ। ਨਾਲੇ ਟੈਂਕੀ ਬਦਲਾਂਗੇ, ਨਾਲੇ ਪਿੰਡ ਦੀਆਂ ਪਾਈਪ ਲਾਈਨਾਂ, ਪਾਈਪ ਲਾਈਨਾਂ ਦੇ ਵਿੱਚ ਬੜਾ ਗੰਦਾ ਪਾਣੀ ਆਉਂਦਾ ਜੀ, ਜਿਹੜੇ ਲੋਕ ਪਾਣੀ ਪੀਂਦੇ ਨੇ ਉਹ ਬੜੇ ਤੰਗ ਪਰੇਸ਼ਾਨ ਹੁੰਦੇ ਨੇਗੇ। ਮਹਿਕਮੇ ਲਵੇ ਅਸੀਂ ਪੂਰੀ ਦੀ ਪੂਰੀ ਪੰਚਾਇਤ ਸਾਡੀ ਗਈ ਆ ਜੀ, ਪਰ ਉਹ ਕਹਿੰਦੇ ਵੀ ਹਜੇ ਸਾਡਾ ਸਾਲ ਦਾ ਪ੍ਰੋਸੀਜਰ ਆ, ਉਹਦੇ ਕਰਕੇ ਅਸੀਂ ਪੰਚਾਇਤੀ ਫੰਡ ਦੇ ਵਿੱਚੋਂ ਇਹ ਬੋਰ ਲਾ ਰਹੇ ਹਾਂ ਜੀ।
ਯਾਨੀ ਕਿ ਤੁਸੀਂ ਹੁਣ ਆਪ ਅੱਗੇ ਆ ਕੇ ਪਿੰਡ ਦੇ ਤੌਰ ਦੇ ਉੱਪਰ ਸਮੱਸਿਆ ਨਾ ਆਵੇ, ਹਾਲੇ ਕੰਮ ਚਾਲੂ ਕਰਾਂਗੇ।
ਹਾਂ, ਕੰਮ ਚਾਲੂ ਕਰ ਰਹੇ ਹਾਂ ਜੀ। ਇਹ ਬੋਰ ਚਲੋ ਇੱਕ ਸਾਡੇ ਲਈ ਐਂ ਵੀ ਹੋ ਜਾਊਗਾ ਜੀ, ਸਾਡੇ ਲਈ ਪਿੰਡ ਲਈ ਦੋ ਬੋਰ ਸਾਡੇ ਸਪੇਅਰ, ਇੱਕ ਬੋਰ ਸਾਡਾ ਸਪੇਅਰ ਰਹਿ ਜਾਊਗਾ ਜੀ।
ਲੱਗਦਾ ਕਿ ਜਿਹੜਾ ਬੋਰ ਤੁਸੀਂ ਲਵਾ ਰਹੇ ਹੋ ਕਿ ਫਿਰ ਉਹ ਮਹਿਕਮੇ ਨੇ ਤਾਂ ਕੱਲ੍ਹ ਨੂੰ ਜਦੋਂ ਦੁਬਾਰੇ ਆਉਣਾ ਉਹਨੇ ਮੰਨਣਾ ਨਹੀਂ ਉਹ ਬੋਰ?
ਨਹੀਂ, ਉਹ ਬ- ਮਹਿਕਮਾ ਮੰਨੂ, ਮਹਿਕਮੇ ਨਾਲ ਸਾਡੀ ਗੱਲ ਹੋਈ ਆ ਵੀ ਚਾਰ ਸਾਢੇ ਚਾਰ ਪੰਜ ਲੱਖ ਰੁਪਇਆ ਲਾ ਕੇ ਅਸੀਂ ਉਹਨੂੰ ਥੋੜ੍ਹਾ ਖੂਹ 'ਚ ਸਿੱਟਾਂਗੇ ਜੀ। ਅਸੀਂ ਨੇ ਕੇਰਾਂ ਉਹ ਸਪੇਅਰਾਂ ਦੇ ਵਿੱਚ ਉਹ ਬੋਰ ਅਸੀਂ ਰੱਖਾਂਗੇ ਜੀ।
ਕਾਫੀ ਵੱਡਾ ਉਹ ਹੈਗਾ ਇਹ।
ਸਮੱਸਿਆ ਹੁਣ ਪਾਣੀ ਦੇਖ ਰਹੇ ਹਾਂ ਕਿ ਜ਼ਿਮੀਂਦਾਰ ਪਰਿਵਾਰ ਵੀ ਜਿਹੜੀ ਮਦਦ ਕਰ ਰਹੇ ਨੇ, ਪਾਣੀ ਦੇ ਟੈਂਕਰ ਲੈ ਕੇ ਦੇ ਰਹੇ ਨੇ, ਜਿੰਨਾ ਚਿਰ ਚਲੋ ਪਾਣੀ ਸਪਲਾਈ ਨਹੀਂ ਹੁੰਦਾ ਕਰਾ।
ਹਾਂਜੀ, ਉਹ ਲੋਕਾਂ ਦਾ ਬਹੁਤ ਧੰਨਵਾਦ ਆ ਜੀ, ਜਿਹੜੇ ਦੇਖੋ ਲੋਕ ਘਰਾਂ 'ਚ ਪਾਣੀ ਲੋਕਾਂ ਨੂੰ ਇੱਕ ਦੂਜੇ ਨੂੰ ਪਹਿਲਾਂ ਤਾਂ ਘਰਾਂ 'ਚੋਂ ਭਰਾ ਰਹੇ ਨੇਗੇ ਤੇ ਦੂਜਾ ਨੰਬਰ ਵੀ ਲੋਕ ਟੈਂਕਾਂ ਨਾਲ ਘਰੇ ਪਹੁੰਚਾ ਰਹੇ ਨੇਗੇ। ਦੇਖੋ, ਸਾਡੇ ਵੀ ਨਗਰ ਦੇ ਵਿੱਚ ਟੈਂਕੀਆਂ ਨੇ, ਗੁਰੂ ਘਰ ਦੇ ਵਿੱਚ ਟੈਂਕੀਆਂ ਨੇ। ਅਸੀਂ ਵੀ ਕਿਹਾ ਹੋਇਆ ਵੀ ਅਗਰ ਕਿਸੇ ਨੂੰ ਦਿੱਕਤ ਆ ਤਾਂ ਉੱਥੋਂ ਆਪਦੀਆਂ ਟੈਂਕੀਆਂ ਲਿਜਾ ਕੇ ਪਾਣੀ ਆਪਦੇ ਘਰਾਂ 'ਚ ਭਰ ਸਕਦਾ ਗਾ।
ਕਿੰਨਾ ਕੁ ਸਪਲਾਈ ਹੁੰਦਾ ਪਾਣੀ ਇਹ ਪਿੰਡ 'ਚ ਇਹਦਾ?
ਪਿੰਡ ਵੀਰੇ ਆਬਾਦੀ ਕਾਫੀ ਆ, ਬੱਤੀ ਤੇਤੀ ਸੌ ਵੋਟ ਆ ਜੀ ਸਾਡੇ ਉਰੇ। ਬੱਤੀ ਤੇਤੀ ਸੌ ਬੰਦੇ ਨੂੰ ਵੋਟ, ਦੇਖੋ ਹਰੇਕ ਦੇ ਘਰ ਨਹੀਂ ਸਮਰਸੀਬਲ, ਜਿਹੜੇ ਜ਼ਿਮੀਂਦਾਰ ਭਾਈਚਾਰਾ ਹੁੰਦਾ ਉਹਨਾਂ ਦੇ ਹੁੰਦੀ ਆ। ਗਰੀਬ ਲੋਕਾਂ ਨੂੰ ਸਾਰਿਆਂ ਨਾਲੋਂ ਵੱਡੀ ਸਮੱਸਿਆ ਗਰੀਬ ਜਨਤਾ ਨੂੰ।
ਨਾਮ ਗੁਰਵਿੰਦਰ ਸਿੰਘ ਆ।
ਕਿਹੜਾ ਪਿੰਡ ਹੈਗਾ?
ਸਾਰੋਂ ਜੀ।
ਰਵਿੰਦਰ ਜੀ, ਕੀ ਸਮੱਸਿਆ ਆ ਰਹੀ ਹੈ ਪਿੰਡ ਦੇ ਵਿੱਚ?
ਇੱਥੇ ਵੀ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ।
ਹੂੰ
ਬਹੁਤ ਤਕਰੀਬਨ ਗੰਦਾ ਪਾਣੀ ਆਇਆ ਪਹਿਲਾਂ ਪਹਿਲਾਂ ਤੇ ਹੁਣ ਤਾਂ ਜਮੀ ਠੱਪੇ ਹੋ ਗਿਆ।
ਹੂੰ ਹੂੰ।
ਹੁਣ ਤਾਂ ਕਿ ਕੋਈ ਪਾਣੀ ਦਾ ਹੱਲ ਨਹੀਂ।
ਕਿੰਨੇ ਪਰਿਵਾਰਾਂ ਨੂੰ ਦਿੱਕਤ ਆ ਰਹੀ ਹੈ?
ਤਕਰੀਬਨ ਤਕਰੀਬਨ ਪੂਰੇ ਪਿੰਡ ਨੂੰ ਹੀ ਹੈ।
ਤਾਂ ਹੁਣ ਕਿਸ ਤਰ੍ਹਾਂ ਦਾ ਪਾਣੀ ਪੀ ਰਹੇ ਹੋ?
ਬਸ ਜੀ ਟੈਂਕ ਕੈਂਟਰਾਂ ਦਾ ਪਾਣੀ ਜੀ।
ਹੂੰ ਹੂੰ
ਕੈਂਟਰ ਭਰ ਕੇ ਲਿਆਉਂਦੇ ਨੇ ਜੀ ਤੇ ਉਹ ਸਾਨੂੰ ਸਪਲਾਈ ਕਰਦੇ ਨੇ।
ਕੰਮ ਤੇ ਜਾਣ ਲੱਗੇ ਫਿਰ ਪਹਿਲਾਂ ਪਾਣੀ ਭਰਨਾ ਪੈਂਦਾ?
ਪਹਿਲਾਂ ਪਾਣੀ ਜੀ, ਪਹਿਲਾਂ ਸਭ ਤੋਂ ਪਹਿਲਾਂ ਉੱਠਣ ਤੋਂ ਪਹਿਲਾਂ ਪਾਣੀ, ਫਿਰ ਆ ਕੇ ਕੰਮ ਤੋਂ ਪਾਣੀ।
ਕਿੰਨੇ ਦਿਨ ਹੋ ਗਏ ਇਸ ਤਰ੍ਹਾਂ ਦੇ ਹਾਲਾਤ?
ਤਕਰੀਬਨ ਜ਼ਿਆਦਾ ਤਾਂ ਜੀ ਡੇਢ ਹਫ਼ਤੇ ਵਾਂਗੂ ਹੋ ਗਿਆ। ਇਹੀ ਸਮੱਸਿਆ ਆ ਰਹੀ ਹੈ।
ਤਾਂ ਹੁਣ ਵਾਟਰ ਸਪਲਾਈ ਵਾਲੇ ਕੀ ਕਹਿ ਰਹੇ ਨੇ?
ਦੇਖੋ ਜੀ, ਮਹਿਕਮੇ ਵੱਲੋਂ ਤਾਂ ਸਾਨੂੰ ਕੋਈ ਹਲੇ ਉਹ ਨਹੀਂ ਆਇਆ।
ਹੂੰ ਹੂੰ।
ਸਰਪੰਚ ਸਾਹਿਬ ਹਲੇ ਕਹਿ ਰਹੇ ਨੇ ਵੀ ਹੋ ਸਕਦਾ ਹੀ ਲੱਗ ਜੇ।
ਹੂੰ
ਉਹ ਅੱਜ ਕਹਿ ਰਹੇ ਸੀਗੇ, ਦਾਅਵਾ ਦੇ ਕੇ ਗਏ ਨੇ ਵੀ ਅਸੀਂ ਜੀ ਅੱਜ ਪਾਈਪਲਾਈਨ ਵਗੈਰਾ ਲੈ ਕੇ ਆਉਂਦੇ ਹਾਂ।
ਹੂੰ। ਅਗਲੇ ਕਿੰਨੇ ਦਿਨ ਇਹ ਹਾਲਾਤ ਰਹਿ ਸਕਦੇ ਨੇ?
ਹੋ ਸਕਦਾ ਜੀ ਵੀਹ ਪੱਚੀ ਦਿਨ ਹੋ ਸਕਦਾ ਵੀ ਇਹੀ ਹਾਲਾਤ ਰਹੇ।
ਤਾਂ ਹੁਣ ਕਿੰਨਾ ਕੁ ਔਖਾ ਲੱਗ ਰਿਹਾ ਹੈਗਾ ਪਾਣੀ?
ਬਹੁਤ ਜ਼ਿਆਦਾ ਵੀਰੇ।
ਗਰਮੀ ਬਹੁਤ ਹੈ।
ਦੇਖੋ ਜੀ, ਇੰਨੀ ਗਰਮੀ ਆ ਗਈ, ਪਹਿਲਾਂ ਖੇਤਾਂ 'ਚ ਕੰਮ ਕਰਕੇ ਆਉਂਦੇ ਨੇ, ਫਿਰ ਆ ਕੇ ਘਰੇ ਬਿਪਤਾ ਸਿੱਟ ਜਾਂਦੀ ਆ।
ਹੂੰ ਹੂੰ
ਹਰੇਕ ਨੂੰ ਪਾਣੀ ਦੀ ਲੋੜ ਹੈ, ਪਾਣੀ ਤੋਂ ਬਿਨਾਂ ਤਾਂ ਕੁਝ ਨਹੀਂ ਬਣਦਾ ਉਰੇ ਤੇ ਬਹੁਤ ਵੱਡੀ ਸਮੱਸਿਆ।
ਹੂੰ ਹੂੰ ਠੀਕ। ਨਾਮ ਹੈ ਆਪਣਾ?
ਬੱਲੇ ਵਾਲੇ।
ਕਿਹੜਾ ਪਿੰਡ ਹੈਗਾ? ਬਾਪੂ ਜੀ, ਕੀ ਸਮੱਸਿਆ ਆ ਰਹੀ ਹੈ ਪਿੰਡ ਦੇ ਵਿੱਚ?
ਆਹ ਦੇਖ ਲਓ ਤੁਹਾਡੇ ਸਾਹਮਣੇ ਹੈ।
ਹੂੰ
ਪਾਣੀ ਦੀ ਬਹੁਤ ਜ਼ਿਆਦਾ।
ਹੂੰ ਪਹਿਲਾਂ ਕਿਵੇਂ ਆਉਂਦਾ ਸੀ ਪਾਣੀ?
ਪਹਿਲਾਂ ਠੀਕ ਆਉਂਦਾ ਸੀ ਜੀ।
ਹੂੰ ਕੀ ਕਹਿ ਰਹੇ ਨੇ, ਕੀ ਕਾਰਨ ਹੋਇਆ?
ਕਾਰਨ ਕੀ ਹੈ ਜੀ? ਹਾਂ ਆਉਂਦਾ ਜਾਂ ਨਾ ਨਹੀਂ ਆਉਂਦਾ, ਬਸ ਕੌਣ ਕੋਈ ਕੋਈ ਨਹੀਂ ਸੁਣਦਾ।
ਕਿਉਂ ਨਹੀਂ ਆ ਰਿਹਾ?
ਬਸ ਮੋਟਰ ਖਰਾਬ ਪਈ ਹੈ ਜੀ।
ਹੂੰ
ਕਿ ਵਿੱਚ ਕਹਿੰਦੇ ਬੋਰ ਲੱਗਣ ਵਾਲਾ।
ਹੂੰ ਕਿੰਨੇ ਦਿਨ ਹੋ ਗਏ?
ਦਿਨ ਤਾਂ ਕਿੰਨੇ ਦਿਨ ਹੋ ਗਏ ਹੋਣਗੇ?
ਦਸ ਪੰਦਰਾਂ।
ਦਸ ਪੰਦਰਾਂ ਦਿਨ ਹੋ ਗਏ, ਖੱਜਲ ਖੁਆਰੀ ਹੈ ਜੀ।
ਫਿਰ ਹੁਣ ਪਾਣੀ ਕਿਵੇਂ ਪੀਂਦੇ?
ਪਾਣੀ ਬਸ ਤਰਲੇ ਟੱਪਾ ਆਹੀ ਕੁਛ ਹੈ ਜੀ, ਆਹ ਦੇਖ ਲਓ।
ਪਰ ਗਰਮੀ ਬਹੁਤ ਹੈਗੀ, ਲੋੜ ਬਹੁਤ ਪੈਂਦੀ ਹੋਣੀ ਪਾਣੀ ਦੀ।
ਬਸ
ਹਾਂ, ਕਿੰਨੇ ਜਾਣੇ ਨੇ ਘਰੇ?
ਇੱਧਰ ਘਰ ਤਾਂ ਜੀ ਮੈਂ ਤਾਂ ਸਿੰਗਲ ਹੀ ਹਾਂ, ਬਾਕੀ ਪਰਿਵਾਰ ਇੱਧਰ ਰਹਿ ਰਿਹਾ।
ਕਿੰਨੇ ਪਰਿਵਾਰਾਂ ਨੂੰ ਦਿੱਕਤ ਆ ਰਹੀ ਹੈ?
ਆਹ ਦੇ ਲਈ ਸਾਰੇ ਮੈਂ ਤਕਰੀਬਨ ਪਿੰਡ 'ਚ ਕਿਸੇ ਦੇ ਜਿਹਦੇ ਮੋਟਰਾਂ ਨੇ ਉਹਨੂੰ ਹੱਲ ਹੈਗਾ ਵਧੀਆ, ਜਿਹਦੇ ਟੂਟੀਆਂ ਉਹਦਾ ਬੁਰਾ ਹਾਲ ਹੈ ਜੀ।
ਹੂੰ ਹੂੰ ਹੂੰ।
ਵੀਰੇ, ਪਾਣੀ ਦੀ ਲੋੜ ਏ ਲੋੜ ਆ। ਹੁਣ ਗਰਮੀ ਦਾ ਮਹੀਨਾ, ਮੌਸਮ ਦੇਖੋ ਕਿਹੜੀ ਆ।
ਹਾਂ
ਪਾਣੀ ਤਾਂ ਜਿੰਨਾ ਹੋਵੇ ਉਨੀ ਥੋੜ੍ਹਾ ਗਾ ਘਰ ਦੇ ਵਿੱਚ।
ਹਾਂ ਹੂੰ
ਡੰਗਰ ਪਸ਼ੂ ਵੀ ਤਿਹਾਏ ਮਰਦੇ ਨੇ, ਆਪ ਵੀ ਕੱਪੜਾ ਲੀੜਾ ਵੀ ਧੋਣਾ, ਕੰਮ ਤੇ ਵੀ ਨਹੀਂ ਗਏ ਅੱਜ ਅਸੀਂ ਆ ਪਾਣੀ ਦੇ ਮਾਰੇ।
ਹਾਂ ਹਾਂ ਹਾਂ
ਉਹ ਵਿਚਾਰਾ ਬਾਪੂ ਜੀ ਸਾਡਾ ਪਾਣੀ ਲਿਆ ਕੇ ਦਿੰਦਾ, ਫਿਰ ਅਸੀਂ ਪਾਣੀ ਦੀ ਵਰਤੋਂ ਕਰਦੇ ਹਾਂ।
ਹਾਂ
ਦੇਖੋ ਹੁਣ ਬੱਚੇ ਵੀ ਨਹਾਉਣਾ ਧੋਣਾ ਸਾਰਾ ਕੁਛ ਚਾਹੀਦਾ ਜੀ।
ਹਾਂ।
ਹੁਣ ਪਾਣੀ ਦੀ ਸਾਨੂੰ ਲੋੜ ਹੈ ਲੋੜ ਹੈ ਜੀ। ਮੋਟਰ ਦਾ ਦੇਖੋ ਕਹਿੰਦੇ ਨੇ ਵੀ ਹੱਲ ਹੋ ਰਿਹਾ, ਦੇਖੋ ਜਦ ਹੋਊਗਾ ਜੀ, ਘਰਾਂ 'ਚ ਆਊਗਾ ਪਾਣੀ ਉਦੋਂ ਜਾਣੀ ਅਸੀਂ, ਨਹੀਂ ਜੀ ਸਾਡਾ ਬੁਰਾ ਹਾਲ ਹੀ ਹੈ ਪਾਣੀ ਦਾ ਤਾਂ।
ਹੂੰ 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 ਹਾਂ ਹੂੰ ਪਹਿਲਾਂ ਕਿਸ ਤਰ੍ਹਾਂ ਹੁੰਦਾ ਸੀ ਪਾਣੀ?
ਪਾਣੀ ਜੀ ਪਹਿਲਾਂ ਟੂਟੀ ਰਾਹੀਂ ਆਉਂਦਾ ਸੀ, ਪਹਿਲਾਂ ਟੂਟੀਆਂ ਰਾਹੀਂ ਆਉਂਦਾ ਸੀ ਜੀ ਪਾਣੀ। ਪਹਿਲਾਂ ਊਂ ਖਰਾਬ ਆਉਂਦਾ ਸੀ ਜੀ, ਰੇਤਾ ਚੱਕਦੀ ਤੀ, ਰੇਤੇ ਕਰਕੇ ਕਹਿੰਦੇ ਮੱਚ ਗਈ।
ਹੂੰ
ਵੀ ਹੁਣ ਦੇਖੋ ਜੀ ਕਹਿੰਦੇ ਨੇ ਵੀ ਉਹ ਮੱਚ ਗਈ, ਹੁਣ ਨਵੀਂ ਲੱਗੂਗੀ, ਕਹਿੰਦੇ ਨੇ ਵੀ ਇਹ ਲੈਣ ਗਏ ਨੇ ਸਮਾਨ।
ਹੂੰ ਹੂੰ ਹੂੰ
ਦੇਖੋ ਜੀ ਲੱਗੀ ਤੋਂ ਜਾਣੀ ਹੈ, ਪਾਣੀ ਆਏ ਤੋਂ ਜਾਣੀ ਹੈ ਅਸੀਂ।
ਹੁਣ ਪਾਣੀ ਫਿਰ ਕਿਸ ਤਰ੍ਹਾਂ ਲੈ ਜਾ ਰਹੇ ਹੋ?
ਹੁਣ ਜੇ ਅਸੀਂ ਆ ਦੇਖੋ ਰੇਹੜੀਆਂ 'ਚ ਲਿਜਾ ਰਹੇ ਹਾਂ, ਬਾਬਾ ਜੀ ਸਾਡਾ ਲਿਆਉਂਦਾ ਗਾ ਟੈਂਕ ਭਰ ਕੇ। ਇਹਨੂੰ ਵੀ ਭਰਨ ਨਹੀਂ ਦਿੰਦੇ ਲੋਕ, ਇਹਨੂੰ ਵੀ ਕਹਿੰਦੇ ਨੇ ਵੀ ਇੱਕ ਦਿਨ ਦੇ ਦਿੰਦੇ, ਦੂਜੇ ਦਿਨ ਦਿੰਦੇ ਨਹੀਂ।
ਹਾਂ ਹਾਂ
ਵਿਚਾਰਾ ਇਹ ਵੀ ਕਦੇ ਖੇਤਾਂ ਵਾਲੀਆਂ ਮੋਟਰਾਂ 'ਚੋਂ ਲੈ ਕੇ ਆਉਂਦਾ, ਕਦੇ ਕਿਤੋਂ ਲੈ ਕੇ ਆਉਂਦਾ, ਤਾਂ ਸਾਡਾ ਵਿਚਾਰਾ ਗੁਜ਼ਾਰਾ ਚਲਾਉਂਦਾ ਜੀ।
ਹੂੰ ਪੰਚਾਇਤ ਨੇ ਕੀ ਕਿਹਾ?
ਪੰਚਾਇਤ ਕਹਿੰਦੀ ਜੀ ਦੇਖੋ ਅੱਜ ਆਏ ਤੇ ਇਕੱਠ ਹੋਇਆ ਤੇ ਉਹ ਕਹਿੰਦੇ ਵੀ ਕੋਈ ਨਾ ਪਾਣੀ ਛੇਤੀ ਤੋਂ ਛੇਤੀ ਅਸੀਂ ਕਰਾਂਗੇ, ਵੀ ਜਿੱਥੇ ਤੱਕ ਸਾਡੀ ਪਹੁੰਚ ਅਸੀਂ ਕਰਾਂਗੇ, ਵੀ ਹੱਲ ਤੁਹਾਡਾ ਪਾਣੀ ਦਾ ਜ਼ਰੂਰ ਕਰਾਂਗੇ। ਕਹਿੰਦੇ ਨੇ ਵੀ ਬੋਰ ਅੱਜ ਸਮਾਨ ਲੈਣ ਗਏ।
ਸਾਰੋਂ ਦਾ ਟਿਊਬਵੈੱਲ ਫੇਲ ਹੋ ਗਿਆ। ਸਾਰੋਂ ਦਾ ਟਿਊਬ ਫੇਲ ਹੋਣ ਟਿਊਬਵੈੱਲ ਫੇਲ ਹੋਣ ਦਾ ਕੀ ਕਾਰਨ, ਉਹਦੇ 'ਚ ਰੇਤਾ ਆਉਣ ਲੱਗ ਗਿਆ, ਉਹਦਾ ਡਿਸਚਾਰਜ ਘੱਟ ਗਿਆ, ਟਿਊਬਵੈੱਲ ਨੀਚੋਂ ਭਰ ਗਿਆ ਰੇਤੇ ਨਾਲ। ਅਤੇ ਮਹਿਕਮਾ ਹੁਣ ਇਹ 'ਤੇ ਨਵੇਂ ਟਿਊਬਵੈੱਲ ਦਾ ਐਸਟੀਮੇਟ ਭੇਜ ਰਿਹਾ। ਅਤੇ ਇਸ ਤੋਂ ਪਹਿਲਾਂ ਉੱਥੇ ਪੰਚਾਇਤ ਨੂੰ ਬੀ ਡੀ ਪੀ ਓ ਰਾਹੀਂ ਆਪਾਂ ਇੱਕ ਹੋਰ ਐਸਟੀਮੇਟ ਭੇਜ ਚੁੱਕੇ ਕਿ ਟੈਂਪਰੇਰੀ ਟਿਊਬਵੈੱਲ ਉੱਥੇ ਹੋ ਜਾਵੇ, ਪੀ ਵੀ ਸੀ ਟਿਊਬਵੈੱਲ ਹੋ ਜਾਵੇ ਇੱਕ, ਅਤੇ ਉੱਧਰੋਂ ਪੀ ਵੀ ਪੀਣ ਵਾਲੇ ਪਾਣੀ ਦਾ ਆਪਣਾ ਹੱਲ ਹੋ ਜਾਵੇ।
ਹੂੰ। ਸਰ, ਗਰਮੀਆਂ ਦੇ ਚੱਲਦਿਆਂ ਲੋਕ ਟੈਂਕਰਾਂ ਦਾ ਪਾਣੀ ਪੀਣ ਲਈ ਮਜਬੂਰ ਨੇ, ਕੋਈ ਆਰਜ਼ੀ ਤੌਰ 'ਤੇ ਪ੍ਰਬੰਧ ਕੀਤਾ ਗਿਆ ਲੋਕਾਂ ਵਾਸਤੇ?
ਆਰਜੀ ਤੌਰ 'ਤੇ ਹੀ ਪੀ ਵੀ ਸੀ ਟਿਊਬਵੈੱਲ ਦਾ ਪ੍ਰਬੰਧ ਹੋ ਰਿਹਾ, ਉਹੀ ਜਲਦੀ ਹੋ ਸਕਦਾ ਹੈ।
ਪਰ ਉਹ ਵੀ ਕਹਿ ਰਹੇ ਵੀ ਵੀਹ ਦਿਨ ਲੱਗ ਜਾਣਗੇ ਉਸਨੂੰ।
ਵੀਹ ਦਿਨ ਨਹੀਂ, ਹਫ਼ਤੇ ਦੇ ਅੰਦਰ ਅੰਦਰ ਹੋ ਜਾਣਾ ਜੀ ਸਭ, ਹਫ਼ਤੇ ਦੇ ਅੰਦਰ ਅੰਦਰ ਹੋ ਜਾਣਾ। ਅਤੇ ਜਿਹੜਾ ਆਪਣਾ ਟੈਂਕਰਾਂ ਦਾ ਪ੍ਰਬੰਧ ਉਹਨਾਂ ਨੇ ਕੀਤਾ ਗਿਆ, ਇੱਕ ਉਹਨਾਂ ਕੋਲ ਪਿੰਡ ਲੈਵਲ 'ਤੇ ਹੈਗਾ, ਇੱਕ ਹੋਰ ਨਾਲ ਦੇ ਪਿੰਡਾਂ ਤੋਂ ਵੀ ਆਪਾਂ ਟਰਾਈ ਕੀਤਾ ਕਿ ਉੱਧਰੋਂ ਮਿਲੇ, ਬਾਲੀਆਂ ਤੋਂ ਆਪਾਂ ਨੂੰ ਦਵਾਇਆ ਜਾਂਦਾ।
ਕੀ ਸਰ ਮਹਿਕਮਾ ਅਮ, ਜਿੰਨਾ ਚਿਰ ਚਲੋ ਨਹੀਂ ਹੋ ਰਿਹਾ ਕਿ ਆਪਣੇ ਲਾ ਕੇ ਉਹਨਾਂ ਨੂੰ ਪਾਣੀ ਮੁਹੱਈਆ ਕਰਾਉਣ ਜਿਹੜੇ ਟੈਂਕਰਾਂ ਦਾ, ਕਿਉਂਕਿ ਹੁਣ ਜਿਹੜੇ ਜ਼ਿਮੀਂਦਾਰ ਨੇ ਉਹ ਵੀ ਖੇਤਾਂ 'ਚ ਕੰਮ ਕਰ ਰਹੇ ਨੇ, ਤਾਂ ਉਹ ਟੈਂਕਰ ਦੀ ਸਮੱਸਿਆ ਜਿਹੜੀ
ਪਰ ਉਹਨਾਂ ਦਾ ਕਹਿਣਾ
ਨਹੀਂ, ਆਪਾਂ ਗ੍ਰਾਮ ਪੰਚਾਇਤ ਦੇ ਟੈਂਡਰ ਟੈਂਕਰ ਲਏ ਨੇ ਆਪਾਂ, ਕੋਈ ਕਿਸੇ ਪ੍ਰਾਈਵੇਟ ਨਹੀਂ, ਗ੍ਰਾਮ ਪੰਚਾਇਤ ਦੇ ਟੈਂਕਰ ਦੀ ਆਪਾਂ ਸਹਾਇਤਾ ਲੈ ਰਹੇ ਹਾਂ।
ਆ। ਤੇ ਇਹ ਹੁਣ ਕਿੱਡਾ ਕੁ ਐਸਟੀਮੇਟ ਆ ਜਿਹੜਾ ਹੋਰ ਤੁਹਾਡੇ ਹਿਸਾਬ 'ਚ, ਕਿਉਂਕਿ ਉਹ ਕਹਿ ਰਹੇ ਨੇ ਕਿ ਪਾਈਪਲਾਈਨਾਂ ਬਹੁਤ ਖਰਾਬ ਨੇ, ਪਾਣੀ ਗੰਦਾ ਆਉਂਦਾ, ਜੇ ਟਿਊਬਵੈੱਲ ਚੱਲਦਾ ਵੀ ਆ ਤਾਂ ਪਾਣੀ ਬਹੁਤ ਖਰਾਬ ਆ।
ਉਹ ਜਿੱਥੇ ਕਿਤੇ ਲੀਕੇਜ ਆਉਂਦੀ ਹੈ ਪਹਿਲਾਂ ਕਦੇ, ਉਹ ਲਾਸਟ ਟਾਈਮ ਉੱਥੇ ਲੀਕੇਜ ਦਾ ਵੀ ਇੱਕ ਇਸ਼ੂ ਆਇਆ ਸੀ, ਉੱਥੇ ਠੀਕ ਕਰਵਾਇਆ ਸੀ ਉਦੋਂ। ਅਤੇ ਜਿਹੜਾ ਆਪਣਾ ਬਾਕੀ ਲੈਣਾ ਪੈਣ ਦੀ ਗੱਲ ਹੈ, ਉਹ ਐਸਟੀਮੇਟ ਦੇਖ ਲੈਂਦੇ ਹਾਂ। ਉੱਥੇ ਜੇ ਪੰਜ ਫੁੱਟ ਤੋਂ ਛੇ ਫੁੱਟ ਤੋਂ ਲਾਈਨਾਂ ਡੂੰਘੀਆਂ ਹੋ ਜਾਂਦੀਆਂ ਨੇ ਤਾਂ ਆਪਾਂ ਨਵਾਂ ਐਸਟੀਮੇਟ ਉੱਥੇ ਇੱਕ ਫੋਰਮ ਕਰ ਦਿੰਦੇ ਹੁੰਦੇ ਹਾਂ। ਇਹਦੇ 'ਚ ਅਸੀਂ ਇੱਕ ਓ ਐਚ ਐਸ ਆਰ ਦੀ ਟੈਸਟਿੰਗ ਵੀ ਕਰਵਾਈ ਉਹਨਾਂ ਦੀ, ਉਹਦੀ ਰਿਪੋਰਟ ਆਉਣ 'ਤੇ ਆਪਾਂ ਨਵਾਂ ਐਸਟੀਮੇਟ ਇਹਨਾਂ ਦਾ ਫਰੇਮ ਕਰਾਂਗੇ।
ਹੁਣ ਜਿਹੜਾ ਆਰਜੀ ਤੌਰ 'ਤੇ ਤੁਸੀਂ ਪੰਚਾਇਤ ਦੇ ਬੋਰ ਲਵਾ ਰਹੀ ਹੈ,
ਸਰ ਜਿਹੜਾ
ਹਾਂਜੀ,
ਕੀ ਉਸੇ ਤੇ ਨਿਰਭਰ ਰਹੇਗਾ ਜਾਂ ਫਿਰ ਹੁਣ ਮਹਿਕਮੇ ਵੱਲੋਂ ਦੁਬਾਰਾ ਤੋਂ ਕੋਈ
ਇੱਕ ਇੱਕ ਵਾਰ ਆਰਜੀ ਤੌਰ 'ਤੇ ਉਹ ਟਿਊਬਵੈੱਲ ਲਵਾਇਆ ਜਾਏਗਾ, ਉਸ ਤੋਂ ਬਾਅਦ ਉਹਦੇ 'ਤੇ ਉਹਨਾਂ ਟਾਈਮ ਤਾਂ ਨਿਰਭਰ ਕਰੇਗਾ ਹੀ ਜਦ ਜਦੋਂ ਤੱਕ ਮਹਿਕਮੇ ਦਾ ਟਿਊਬਵੈੱਲ ਉੱਪਰੋਂ ਪਾਸ ਹੋ ਕੇ ਨਹੀਂ ਆਉਂਦਾ। ਉਸ ਤੋਂ ਬਾਅਦ ਉਹਦਾ ਆਪਾਂ ਪਾਣੀ ਟੈਸਟ ਕਰਵਾ ਕੇ ਦੇਖਦੇ ਹਾਂ ਕਿ ਹਾਂਜੀ, ਜੇ ਉਹੀ ਆਪਾਂ ਨੂੰ ਡਿਸਚਾਰਜ ਸਫੀਸ਼ੀਐਂਟ ਰਹਿੰਦਾ, ਉਹ ਉਹਦਾ ਡਿਸਚਾਰਜ ਘੱਟ ਹੁੰਦਾ ਥੋੜ੍ਹਾ, ਉਹਦਾ ਜੇ ਡਿਸਚਾਰਜ ਆਪਾਂ ਨੂੰ ਸਫੀਸ਼ੀਐਂਟ ਰਹਿੰਦਾ ਫਿਰ ਉਹਦਾ ਹੀ ਚੱਲੇਗਾ, ਨਹੀਂ ਤਾਂ ਫਿਰ ਮਹਿਕਮੇ ਦਾ ਲੱਗ ਹੀ ਜਾਏਗਾ।
ਸਰ, ਜਿਹੜੀ ਵਾਟਰ ਵਰਕਸ ਕੰਡੀਸ਼ਨ ਸੀਗੀ ਉਹ ਕਾਫੀ ਜ਼ਿਆਦਾ ਅਨਸੇਫ ਲੱਗ ਰਹੀ ਸੀਗੀ, ਕਿ ਉਹ ਸਾਫ਼ ਸਫਾਈ ਵਗੈਰਾ ਕਰਵਾਈ ਗਈ ਹੈ ਉੱਥੇ
ਗਾਈਡਲਾਈਨ?
ਕਿਹਦੀ ਜੀ?
ਜਿਹੜਾ ਵਾਟਰ ਵਰਕਸ ਹੈ?
ਵਾਟਰ ਵਰਕਸ ਦੀ ਸਫਾਈ ਨਹੀਂ, ਉੱਥੇ ਆਪਣਾ ਆਪਣਾ ਬੰਦਾ ਉੱਥੇ ਹੈ ਅਤੇ ਜਿੱਥੇ ਕਿਤੇ ਮਹਿਕਮੇ ਦਾ ਮਾਲੀ ਨਹੀਂ ਹੈਗਾ, ਉੱਥੇ ਅਸੀਂ ਨਾਲ ਗ੍ਰਾਮ ਪੰਚਾਇਤ ਦੀ ਸਹਾਇਤਾ ਲੈ ਕੇ ਉਹ ਨਰੇਗਾ ਤੋਂ ਵੀ ਸਫਾਈ ਕਰਵਾਉਂਦੇ।
ਹਾਂਜੀ ਹਾਂਜੀ ਹੂੰ। ਪਰ ਤਸਵੀਰਾਂ ਮੁਤਾਬਕ ਹਾਲਾਤ ਕਾਫੀ ਮਾੜੇ ਸੀ ਉਸ ਟਾਈਮ।
ਇਸ ਟਾਈਮ ਮਹਿਕਮੇ ਕੋਲ ਥੋੜ੍ਹਾ ਮੈਨ ਪਾਵਰ ਦੀ ਘਾਟ ਹੋਣ ਕਰਕੇ ਉੱਥੇ ਕੋਈ ਮਾਲੀ ਨਹੀਂ ਹੈ, ਅਤੇ ਇਸ ਲਈ ਅਸੀਂ ਪੰਚਾਇਤ ਦੀ ਸਹਾਇਤਾ ਲੈਂਦੇ ਹਾਂ, ਉਸ ਨਰੇਗਾ ਦੀ ਹੈਲਪ ਕਰਦੇ ਹਾਂ।
ਅਤੇ ਮਹਿਕਮੇ ਦੇ ਗਾਈਡਲਾਈਨਾਂ ਦੇ ਅਨੁਸਾਰ ਜਿਹੜਾ ਪਾਣੀ ਦਾ ਜਿਹੜਾ ਬੋਰ ਨਵਾਂ ਲੱਗ ਰਹੇ ਨੇ, ਤਾਂ ਉਹ ਕਿੰਨੀ ਡੂੰਘਾਈ 'ਤੇ ਲੱਗਦੇ ਨੇ, ਤਾਂ ਕੀ ਗੁਣਵੱਤਾ ਚਾਹੀਦੀ ਹੈ ਜੀ?
ਇਹਦੇ 'ਚ ਗੁਣਵੱਤਾ ਸਾਡੇ ਕਰੀਬ ਪੱਚੀ ਤੀਹ ਪੈਰੀਮੀਟਰ ਹੁੰਦੇ ਨੇ। ਜਦੋਂ ਆਪਾਂ ਨੂੰ ਕਿਤੇ ਵੀ ਜਿਹੜਾ ਪੱਤਣ ਮਿਲਦਾ ਕਹਿ ਲਓ, ਅਤੇ ਉੱਥੇ ਆਪਾਂ ਪਾਣੀ ਦਾ ਸੈਂਪਲ ਲੈਂਦੇ ਹਾਂ, ਉਹਦੀ ਗੁਣਵੱਤਾ ਹਰ ਉਹਦੇ 'ਚ ਚੈੱਕ ਕਰਦੇ ਹਾਂ। ਅਤੇ ਜ਼ਰੂਰੀ ਨਹੀਂ ਹੈ ਕਿ ਮਹਿਕਮਾ ਇਹਨੂੰ ਦੋ ਸੌ ਮੀਟਰ, ਢਾਈ ਸੌ ਮੀਟਰ ਲੈ ਕੇ ਜਾਏ। ਜੇ ਉਹ ਆਪਾਂ ਨੂੰ ਪਹਿਲਾਂ ਹੀ ਡੇਢ ਸੌ ਮੀਟਰ 'ਤੇ ਸਹੀ ਮਿਲ ਜਾਂਦਾ ਤਾਂ ਆਪਾਂ ਉੱਥੇ ਹੀ ਉਹਨੂੰ ਖਤਮ ਕਰ ਦਿੰਦੇ ਹਾਂ।
ਤੁਸੀਂ ਦੇਖਿਆ ਸੰਗਰੂਰ ਦੇ ਪਿੰਡ ਸਾਰੋਂ ਦੇ ਲੋਕ ਤਪਦੀ ਗਰਮੀ ਦੇ ਵਿੱਚ ਲਾਈਨਾਂ ਵਿੱਚ ਲੱਗ ਕੇ ਟੈਂਕਰ ਤੋਂ ਪੀਣ ਵਾਲਾ ਪਾਣੀ ਲੈਣ ਲਈ ਮਜਬੂਰ ਹਨ। ਲੋੜ ਹੈ ਵਾਟਰ ਸਪਲਾਈ ਵਿਭਾਗ ਨੂੰ ਤੁਰੰਤ ਹਰਕਤ 'ਚ ਆ ਕੇ ਲੋਕਾਂ ਦੀ ਸਮੱਸਿਆ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤੇ ਪੀਣ ਵਾਲਾ ਸ਼ੁੱਧ ਪਾਣੀ ਮੁਹੱਈਆ ਕਰਵਾਇਆ ਜਾਵੇ।